ਸਤਿ ਸ਼੍ਰੀ ਅਕਾਲ ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਇਹਤੀਮਾਨ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ ਜਾਣੇ ਦਾ ਚਾਰ ਸੰਭਾਲਿਆ ਕੀ ਕਹਿਣਾ ਚਾਹੁੰਦੇ ਹੋ ਸਰ ਸਭ ਤੋਂ ਪਹਿਲਾਂ ਮੈਂ ਆਪਣੇ ਸੀਨੀਅਰ ਅਫਸਰਾਨਾਂ ਦਾ ਮਾਣਯੋਗ ਐਸਐਸਪੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਥਾਣਾ ਸਿਟੀ ਕਾਲੀ ਦਾ ਸੇਵਾ ਕਰਨ ਦਾ ਮੌਕਾ ਦਿੱਤਾ ਸ਼ਹਿਰ ਦੇ ਵਿੱਚ ਬਸੰਤ ਪੰਚਮੀ ਆ ਰਹੀ ਹੈ ਤੇ ਚਾਈਨੀਜ਼ ਢੋਲ ਕਾਫੀ ਵਿਕ ਰਹੀ ਹੈ ਅੱਜ ਵੀ ਇੱਕ ਵਿਅਕਤੀ ਦਾ ਗਲਾ ਵੱਡਿਆ ਗਿਆ ਸਰ ਕੀ ਕਹਿਣਾ ਚਾਹੁੰਦੇ ਹੋ ਇਹਦੇ ਸਬੰਧ ਵਿੱਚ ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਖਾਸ ਕਰ ਦੁਕਾਨਦਾਰਾਂ ਨੂੰ ਕਿ ਇਹ ਵੇਚਣੀ ਬਿਲਕੁਲ ਬੰਦ ਕਰ ਦਿੱਤੀ ਜਾਵੇ ਜੇ ਅਗਰ ਇਹਨਾਂ ਕੋਲ ਬਰਾਮਦ ਕੀਤੀ ਜਾਂਦੀ ਹੈ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਏਵਨ ਕਿ ਜਿਹੜੇ ਲੋਕ ਘਰਾਂ ਦੇ ਵਿੱਚ ਪਤੰਗ ਜੜਾਉਂਦੇ ਨੇ ਮੈਂ ਉਹਨਾਂ ਨੂੰ ਵੀ ਹਦਾਇਤ ਕਰਨਾ ਚਾਹੁੰਦਾ ਕਿ ਇਹ ਵੇਚ ਖਰੀਦ ਕੇ ਪਤੰਗ ਉਡਾਣੇ ਬੰਦ ਕਰ ਦਿੱਤੇ ਜਾਣ ਖਾਸ ਕਰਕੇ ਬੱਚਿਆਂ ਵਾਸਤੇ ਉਹਨਾਂ ਘਰਾਂ ਵਾਸਤੇ ਵੀ ਕਿ ਮਾਪੇ ਖਿਆਲ ਰੱਖਣ ਕਿ ਸਾਡਾ ਬੱਚਾ ਕਿਹੜੀ ਡੋਨਾ ਪਤੰਗ ਉਡਾ ਰਿਹਾ ਹੈ ਅਗਰ ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਉੱਥੋਂ ਚੈਨਲ ਡੋਰ ਕਾਬੂ ਹੁੰਦੀ ਹੈ ਤੇ ਉਹਨਾਂ ਖਿਲਾਫ ਵੀ ਸਭ ਤੋਂ ਸਤ ਕਾਰਵਾਈ ਕੀਤੀ ਜਾਵੇਗੀ ਸ਼ਹਿਰ ਦੇ ਵਿੱਚ ਸਰ ਪਿਛਲੇ ਕੁਝ ਦਿਨ ਪੈਨਾ ਚੋਰੀਆਂ ਵਹਤ ਹੋਈ ਹੈ ਚੋਰੀਆਂ ਥਮ ਕਰਨ ਦੇ ਲਈ ਕੀ ਕਰਦੇ ਹੋ ਇਹਦੇ ਸਬੰਧ ਵਿੱਚ ਦੀ ਖਾਸ ਕਰਕੇ ਸਪੈਸ਼ਲ ਨਾਕਾਬੰਦੀ ਕੀਤੀ ਜਾਊਗੀ ਜੀ ਏ ਅਲੱਗ ਅਲੱਗ ਥਾਵਾਂ ਤੇ ਨਾਕਾ ਬੰਦੀ ਕਰਕੇ ਨਾਈਟ ਪੈਟਰੋਲਿੰਗ ਕਰਕੇ ਜੀ ਇਹਨਾਂ ਖਿਲਾਫ ਠਲ ਪਾਈ ਜਾਵੇ ਸਰ ਇੱਕ ਛੁੱਟੀ ਦੇ ਟਾਈਮ ਕਾਫੀ ਜਿਹੜੇ ਲੜਕੇ ਆ ਮੋਟਰਸਾਈਕਲ ਦੇ ਉੱਤੇ ਸਟੰਟ ਬਾਜੀ ਕਰਦੇ ਆ ਤਿੰਨ ਤਿੰਨ ਬੈੜ ਕੇ ਜਾਂਦੇ ਆ ਜੀ ਇਹਦੇ ਖਿਲਾਫ ਵੀ ਜੀ ਨਾਕਾਬੰਦੀ ਕਰਕੇ ਚਲਾਨ ਕੱਟੇ ਜਾਣਗੇ ਇਹਨਾਂ ਦੇ ਖਿਲਾਫ ਜੀ ਜਵਸਤ ਬੰਦੀ ਕਾਰਵਾਈ ਕੀਤੀ ਜਾਵੇਗੀ ਤੁਸੀਂ ਬਿੱਤੇ ਨੂੰ ਚੈਕਿੰਗ ਕੀਤੀ ਸੀ ਪਤੰਗਾ ਵਾਲਿਆਂ ਦੀ ਹਾਂਜੀ ਕੀ ਪਰਚਾ ਦਿੱਤੇ ਕਿ ਕਿੰਨੇ ਵਾਕਿਆ ਕਿੰਨੇ ਲੋਕਾਂ ਨੂੰ ਇਹ ਜੀ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਸੀ ਜਿੱਤੇ ਮੌਕੇ ਤੇ ਇੱਕ ਤੁਰਦਾ ਫਿਰਦਾ ਵਿਅਕਤੀ ਕਾਬੂ ਆਇਆ ਸਾਡੇ ਕੋਲ ਚਾਇਨਾ ਡੋਰ ਦੇ ਸਮੇਤ ਉਹਦੇ ਖਿਲਾਫ 188 ਦੀ ਕਾਰਵਾਈ ਕੀਤੀ ਗਈ ਹੈ ਜੀ ਤੇ ਰੱਖੇ ਜਿਹੜਾ ਮੋਟਰਸਾਈਕਲ ਤੇ ਪਟਾਕੇ ਮਾਰਦੇ ਉਹਨਾਂ ਬਾਰੇ ਕੀ ਹੈ ਉਹਨਾਂ ਬਾਰੇ ਵੀ ਜੀ ਚਲਾਨ ਕੱਟੇ ਜਾਣਗੇ ਜੀ ਆਪਣੇ ਨਾਕਾਬੰਦੀ ਕਰਕੇ ਵੱਧ ਤੋਂ ਵੱਧ ਚਲਾਨ ਕੱਟੇ ਜਾਣਗੇ ਠੀਕ ਹੈ ਜੀ ਓਕੇ